ਲਫ਼ਜ਼ੀ ਅਰਥ ਹੁੰਦਾ ਜੀ ਡੰਨ ਲਾਣਾ, ਇਹਦਾ ਅਰਥ ਹੈ ਠੱਗੇ ਜਾਣਾ। ਮਾਇਆ ਵਿੱਚ ਠੱਗੇ ਹੋਏ ਮਨਾ, ਮਾਇਆ ਵਿੱਚ ਠੱਗੇ ਹੋਏ ਮਨਾ, ਚੇਤੇ ਰੱਖ, ਤੂੰ ਹੁਣ ਪਰਵਾਹ ਨਾ ਕਰ, ਇਹਦੀ ਕੈਦ ਤੋਂ ਛੁੱਟ ਤੇ ਪ੍ਰਗਟ ਸਾਰੇ ਸੰਸਾਰ ਵਿੱਚ ਨੱਚ, ਮੈਂ ਪ੍ਰਮਾਤਮਾ ਦੀ ਭਗਤੀ ਕਰਦਾ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਹ ਆ ਮਾਇਆ ਕੇ ਡਾਂਡੇ। ਫਿਰ ਮੈਂ ਅਰਥ ਕਰਾਂਗਾ, ਮਾਇਆ ਦੇ ਠੱਗੇ ਹੋਏ, ਡੰਨੇ ਹੋਏ, ਜਿਹਨੂੰ ਟੈਕਸ ਲੱਗ ਜਾਏ।
ਇਹ ਮਾਇਆ ਕੇ ਡਾਂਡੇ ਸੂਰ ਕੇ ਸਨਮੁਖ ਰਨ ਤੇ ਡਰਪੈ।
ਸਤੀ ਕੈ ਸਾਂਚੈ ਭਾਂਡੈ। ਹੁਣ ਫਿਰ ਧਿਆਨ ਨਾਲ ਮੇਰੀ ਬੇਨਤੀ ਸੁਣਿਓ, ਕਿਉਂਕਿ ਅਰਥ ਬਹੁਤ ਜ਼ਰੂਰੀ ਨੇ ਸ਼ਲੋਕ ਦੇ। ਕਹਿੰਦੇ ਨੇ ਸੂਰ ਕੇ ਸਨਮੁਖ, ਹੁਣ ਜੰਗ ਦਾ ਵੇਲਾ ਆ ਗਿਆ ਤੇ ਜੇ ਸੂਰਮਾ ਹੀ ਆਲਸ ਕਰੀ ਜਾਏ, ਕਹੇ ਨਹੀਂ ਜੀ ਅਜੇ, ਆਪਣੇ ਆਪ ਨੂੰ ਬਚਾਉਣ ਦਾ ਯਤਨ ਕਰੇ। ਕਹਿੰਦੇ ਹੁਣ ਵੇਲਾ ਆ ਗਿਆ ਪਰਮਾਤਮਾ ਦੀ ਭਗਤੀ ਦਾ, ਤੇ ਜੇ ਭਗਤੀ ਦੀ ਬਜਾਏ ਸੂਰਮਾ ਜਿਵੇਂ ਰਣ ਮੈਦਾਨ ਵਿੱਚ, ਮੈਦਾਨੇ ਜੰਗ ਵਿੱਚ ਜਾਣ ਤੋਂ ਡਰੇ, ਤੇ ਉਹਦਾ ਇਲਾਜ ਕੀ ਕਰਾਂਗੇ? ਉਹਨੂੰ ਡਰਨਾ ਨਹੀਂ ਚਾਹੀਦਾ। ਜਿਹੜਾ ਸੂਰਬੀਰ ਹੈ, ਜਿਹੜਾ ਸ਼ਸਤਰਧਾਰੀ ਹੈ, ਜਿਹੜਾ ਖੱਤਰੀ ਕਰਮ ਕਰ ਰਿਹਾ ਹੈ, ਕਹਿੰਦੇ ਉਹ ਜੇ ਜੰਗ ਤੋਂ ਡਰਨ ਲੱਗ ਪਏ, ਉਹਦਾ ਬਣੇਗਾ ਕੀ? ਇਹਦਾ ਮਤਲਬ ਕਿ ਪਰਮਾਤਮਾ ਦੀ ਭਗਤੀ ਕਰਨ ਵਾਲਾ ਜਿਹੜਾ ਕਮਰ ਕੱਸਾ ਕਰ ਚੁੱਕਾ ਹੈ, ਉਹ ਡਰੇ ਨਾ, ਪਰਮੇਸ਼ਵਰ ਦੀ ਭਗਤੀ ਵੱਲ ਚੱਲੇ। ਸੂਰ ਕੇ ਸਨਮੁਖ ਰਨ ਤੇ ਡਰ ਪੈ, ਉਹ ਸੂਰਮਾ ਕਾਹਦਾ ਜਿਹੜਾ ਰਨ ਤੋਂ, ਮੈਦਾਨੇ ਜੰਗ ਤੋਂ ਡਰ ਰਿਹਾ। ਅੱਗੇ ਹੈ ਸਤੀ ਕੇ ਸਾਂਚੈ ਭਾਂਡੇ। ਹੁਣ ਆਪ ਨੂੰ ਪਤਾ ਹੋਣਾ, ਭਾਰਤ ਵਿੱਚ ਬੜੀ ਪੁਰਾਣੀ ਇੱਕ ਪ੍ਰਥਾ ਸੀ, ਹੁਣ ਤਾਂ ਅੰਗਰੇਜ਼ਾਂ ਵੇਲੇ ਵੀ ਰੋਕ ਲੱਗ ਗਈ। ਇੱਥੋਂ ਤੱਕ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਅਕਬਰ ਹਜ਼ੂਰ ਦੇ ਦਰਬਾਰ ਵਿੱਚ ਆਇਆ, ਉਹਨੇ ਕਿਹਾ, ਮਹਾਰਾਜ ਮੈਂ ਆਪ ਜੀ ਦੇ ਲੰਗਰ ਦੇ ਨਾਮ ਤੇ ਜਾਗੀਰ ਲਾਣੀ ਚਾਹਨਾ ਹਾਂ। ਤੇ ਮਹਾਰਾਜ ਧੰਨ ਗੁਰੂ ਅਮਰਦਾਸ ਜੀ ਨੇ ਕਿਹਾ, ਜਾਗੀਰ ਨਹੀਂ, ਤੈਨੂੰ ਪ੍ਰਮਾਤਮਾ ਨੇ ਰਾਜ ਭਾਗ ਦਿੱਤਾ ਹੈ, ਇੱਕ ਕੰਮ ਕਰ, ਜਿਹੜੀਆਂ ਬੱਚੀਆਂ ਨੂੰ, ਜਿਹੜੀਆਂ ਬੀਬੀਆਂ ਨੂੰ ਆਪਣੇ ਪਤੀ ਦੀ ਮੌਤ ਤੋਂ ਬਾਅਦ ਸਮਾਜ ਤੇ ਰੀਤਾਂ ਜਿਉਂਦੇ ਜੀ ਪਤੀ ਦੀ ਚਿਖਾ ਵਿੱਚ ਸੜਨ ਵਾਸਤੇ ਮਜਬੂਰ ਕਰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸਤੀ ਪ੍ਰਥਾ, ਕਿ ਜੀਵਤ ਔਰਤ ਨੂੰ ਆਪਣੇ ਪਤੀ ਦੀ ਲਾਸ਼ ਨਾਲ ਮਰਨਾ ਪੈਣਾ ਹੈ, ਇਹ ਬੜੀ ਵੱਡੀ ਸੇਵਾ ਹੋਵੇਗੀ। ਹੁਣ ਇੱਥੇ ਭਗਤ ਜੀ ਉਦਾਹਰਨ ਦੇ ਰਹੇ ਨੇ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਭਗਤ ਜੀ ਸਤੀ ਪ੍ਰਥਾ ਦੀ ਪ੍ਰੋੜਤਾ ਕਰ ਰਹੇ। ਮੈਂ ਤਾਂ ਕਿਹਾ ਜੀ ਇਹ ਸੰਧੋਰਾ ਸ਼ਬਦ ਸਤੀ ਕੇ ਸਾਚੈ ਭਾਂਡਾ ਹੈ ਕੁਪ੍ਰਥਾ, ਇਹ ਚੰਗੀ ਪ੍ਰਥਾ ਨਹੀਂ ਸੀ। ਹੁਣ ਉੱਥੇ ਭਗਤ ਜੀ ਇੱਕ ਉਦਾਹਰਨ ਦੇ ਰਹੇ, ਉਹ ਕਹਿੰਦਾ ਕਿ ਜਿਵੇਂ ਇੱਕ ਪਤੀ ਦੇ ਪਤੀ ਦੀ ਮੌਤ ਹੋ ਗਈ, ਔਰਤ ਨੂੰ ਪਤਾ ਹੈ, ਤੇ ਉਹ ਇਹ ਸਤੀ ਹੋਣ ਤੋਂ ਪਹਿਲਾਂ ਆਪਣੇ ਘਰ ਦੇ ਭਾਂਡੇ ਗਿਣੀ ਜਾਏ, ਆਪਣੇ ਕੱਪੜੇ ਸਾਂਭੀ ਜਾਏ, ਆਪਣੇ ਬਰਤਨ ਸਾਂਭੀ ਜਾਏ, ਆਪਣੇ ਘਰ ਦਾ ਕੰਮਕਾਰ ਕਰੀ ਜਾਏ। ਕਹਿਣ ਲੱਗੇ ਜਿੰਨੇ ਸਤੀ ਹੋਣਾ ਹੁੰਦਾ ਹੈ ਨਾ, ਉਹ ਬਾਕੀ ਸਾਰੇ ਕੰਮ ਛੱਡ ਦਿੰਦੀ ਏ, ਸਿਰਫ ਤੇ ਸਿਰਫ ਆਪਣੇ ਪਤੀ ਦੀ ਲਾਸ਼ ਵੱਲ ਤੁਰਦੀ ਏ। ਕਹਿੰਦੇ ਜਿਵੇਂ ਇੱਕ ਸਤੀ ਭਾਂਡਿਆਂ ਵੱਲ ਧਿਆਨ ਨਹੀਂ ਦਿੰਦੀ, ਕੱਪੜਿਆਂ ਵੱਲ ਧਿਆਨ ਨਹੀਂ ਦਿੰਦੀ, ਪਰਿਵਾਰ ਵੱਲ ਧਿਆਨ ਨਹੀਂ ਦਿੰਦੀ, ਉਹਦੇ ਸਾਹਮਣੇ ਇੱਕੋ ਹੈ ਨਿਸ਼ਾਨਾ, ਪਤੀ ਦੇ ਨਾਲ ਉਹਨੇ ਜਿੰਦੇ ਜੀ ਜਲਣਾ। ਇਹ ਤਾਂ ਸਿਰਫ ਉਦਾਹਰਨ ਲਈ ਹੈ। ਇਸੇ ਤਰ੍ਹਾਂ ਪਰਮਾਤਮਾ ਦੀ ਭਗਤੀ ਕਰ, ਭਗਤੀ ਕਰਨ ਵਾਲੇ ਦੀ ਮਨ ਤਰ੍ਹਾਂ ਭਾਂਡੇ ਇਕੱਠੀ ਕਰੀ ਜਾਏ, ਵਾਸ਼ਨਾ ਵਿੱਚ ਲੁਪਤ ਰਹੇ, ਪਦਾਰਥ ਇਕੱਠੇ ਕਰੀ ਜਾਏ, ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਫਿਰ ਅਰਥ ਧਿਆਨ ਨਾਲ ਸੁਣਿਓ। ਮਨ ਰੇ ਛਾਡੋ ਭਰਮ, ਪ੍ਰਗਟ ਹੋਏ ਨਾਚੋ, ਇਆ ਮਾਇਆ ਕੇ ਡਾਂਡੇ, ਸੂਰ ਕੇ ਸਨਮੁਖ ਰਣ ਤੇ ਡਰਪੈ, ਸਤੀ ਕੈ ਸਾਂਚੈ ਭਾਂਡੈ। ਅੱਗੇ ਹੈ ਡਗਮਗ ਛਾੜ ਰੇ ਮਨ ਬੌਰਾ, ਕਿਉਂਕਿ ਇਹ ਉਦਾਹਰਨ ਉੱਥੇ ਵੀ ਦਿੱਤੀ ਹੈ। ਡਗਮਗ ਇਹਦਾ ਅਰਥ ਹੈ ਦੁਬਿਧਾ, ਦੁਚਿੱਤੀਪਨ। ਆਪਣਾ ਡਗਮਗਾਣਾ ਛੱਡ ਦੇ। ਡਗਮਗ ਦਾ ਅਰਥ ਹੈ ਦੁਬਿਧਾ ਵਿੱਚ ਪੈਣਾ ਕਿ ਭਗਤੀ ਕਰਾਂ ਕਿ ਨਾ। ਚਾਰ ਬੰਦਿਆਂ ਨੇ ਗੱਲ ਕੀਤੀ ਫਿਰ ਬਹਿ ਗਏ, ਚਾਰ ਬੰਦਿਆਂ ਨੇ ਨਿੰਦਿਆ ਕੀਤੀ, ਨਹੀਂ ਜੀ ਸੇਵਾ ਨਹੀਂ ਕਰਨੀ। ਨਹੀਂ ਪਿਆਰਿਓ, ਸੱਚ ਇਹ ਵੇ ਕਹਿੰਦੇ ਨਾ ਸਿੰਧੋਰਾ। ਇੱਥੇ ਸ਼ਬਦ ਹੈ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਧੋਰਾ ਲੀਨ। ਮੈਂ ਸਿਰਫ ਅਜੇ ਸੰਧੋਰੇ ਦੇ ਅਰਥ ਕਰਨੇ ਚਾਹਨਾ, ਕਿਉਂਕਿ ਸ਼ਬਦ ਦੀ ਕਥਾ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਸ਼ਬਦ ਸ਼ਲੋਕ ਆਪਾਂ ਪੜ੍ਹਿਆ ਇਹਦੇ ਪਹਿਲਾਂ ਅਰਥ ਖੁੱਲ ਜਾਣ। ਸੰਧੋਰਾ ਕੀ ਹੈ? ਅਸਲ 'ਚ ਪਿਆਰਿਓ ਯਾਦ ਰੱਖਿਓ, ਰਾਜਸਥਾਨ ਵਿੱਚ ਇਹ ਪ੍ਰਥਾ ਸੀ ਜੀ ਬਹੁਤ ਜ਼ਿਆਦਾ, ਰਾਜਪੂਤਾਂ ਵਿੱਚ ਵੀ, ਭਾਰਤ ਵਿੱਚ ਬਹੁਤ ਸੀ। ਅੰਗਰੇਜ਼ਾਂ ਵੇਲੇ ਲਾਰਡ ਡਲਹੌਜ਼ੀ ਨੇ ਵੀ ਇਹਦੇ ਉੱਤੇ ਬੰਦਸ਼ ਲਾਈ, ਉਸ ਵੇਲੇ ਰੋਕ ਲਾ ਦਿੱਤੀ ਗਈ ਸੀ। ਇਹ 'ਚ ਹੁੰਦਾ ਕੀ ਸੀ, ਜਦੋਂ ਪਤੀ ਦੀ ਮੌਤ ਹੋ ਜਾਣੀ ਤੇ ਸਮਾਜ ਜਿਹੜਾ ਸੀ ਉਹਨੂੰ ਇਹ ਕਹਿੰਦਾ ਸੀ ਤੂੰ ਜਿਉਂਦੇ ਜੀ ਇਹਦੀ ਚਿਖਾ ਵਿੱਚ ਸੜਨਾ ਹੈ। ਹੁਣ ਸਿੰਧੌਰਾ ਕੀ ਹੈ? ਉਹਨੂੰ ਥਾਲੀ ਦਿੱਤੀ ਜਾਂਦੀ ਸੀ ਤੇ ਥਾਲੀ ਦੇ ਵਿੱਚ ਇੱਕ ਨਾਰੀਅਲ, ਨਾਲੀਏਰ, ਮੈਂ ਦੋਨੋਂ ਸ਼ਬਦ ਵਰਤ ਰਿਹਾ, ਦੂਸਰਾ ਸੰਧੂਰ, ਤੀਜਾ ਸਪਾਰੀ ਤੇ ਚੌਥਾ ਚਾਵਲ। ਇਹ ਚੀਜ਼ਾਂ ਚਾਰ ਪੰਜ ਰੱਖ ਕੇ ਨਾ ਜੀ ਉਹਨੂੰ ਨਾਰੀਅਲ, ਸੰਧੂਰ, ਸਪਨ ਤੇ ਉਹਨੂੰ ਘਰੋਂ ਥਾਲੀ ਦੇ ਕੇ ਤੋਰ ਦਿੰਦੇ ਸਨ ਤੇ ਕੁਝ ਫੁੱਲ ਰੱਖਦੇ ਸਨ, ਪੰਜ ਚੀਜ਼ਾਂ। ਉਹ ਔਰਤ ਥਾਲੀ ਲੈ ਕੇ ਸ਼ਮਸ਼ਾਨ ਘਾਟ ਵੱਲ ਚੱਲ ਪੈਂਦੀ ਸੀ। ਯਾਦ ਰੱਖਿਓ, ਜਿੰਨੀ ਦੇਰ ਤੱਕ ਉਹਨੇ ਥਾਲੀ ਨਹੀਂ ਪਕੜੀ, ਸੰਧੋਰਾ ਉਹਨੇ ਸੰਧੂਰਿਆ, ਉਹ ਚੀਜ਼ਾਂ ਨਹੀਂ ਪਕੜੀਆਂ। ਮੰਨ ਲਓ ਲੋਕ ਕਹਿ ਰਹੇ ਨੇ ਤੂੰ ਸਤੀ ਹੋਣਾ, ਪਰ ਉਹਨੇ ਸੰਕਲਪ ਨਹੀਂ ਅਜੇ ਕੀਤਾ, ਬਚਾਅ ਹੋ ਜਾਏ ਨਹੀਂ। ਉਹ ਜਦੋਂ ਉਹਨੇ ਥਾਲੀ ਵਿੱਚ ਨਾਰੀਅਲ ਵੀ ਰੱਖ ਲਿਆ, ਸੰਧੂਰ ਵੀ ਰੱਖ ਲਿਆ, ਫੁੱਲ ਵੀ ਰੱਖ ਲਏ, ਸਪਾਰੀ ਵੀ ਰੱਖ ਲਈ ਤੇ ਚਾਵਲ ਵੀ ਰੱਖ ਲਏ, ਇਹ ਸੀ ਸੰਧੋਰਾ, ਲੀਨੋ ਹਾਥ ਸੰਧੋਰਾ। ਹੁਣ ਉਹ ਥਾਲੀ ਲੈ ਕੇ ਚੱਲ ਪਈ ਏ ਤੇ ਇਹਦਾ ਮਤਲਬ ਇਹ ਸੀ ਹੁਣ ਪੱਕਾ ਸੰਕਲਪ ਹੋ ਗਿਆ, ਇਹਨੇ ਵਾਪਸ ਘਰ ਨੂੰ ਨਹੀਂ ਮੁੜਨਾ, ਇਹਨੇ ਆਪਣੀ ਪਤੀ ਦੀ ਚਿਖਾ ਦੇ ਵਿੱਚ ਹੀ ਜਿੰਦੇ ਜੀ ਸੜ ਜਾਣਾ। ਇਹਨੂੰ ਸੰਧੋਰਾ ਕਿਹਾ ਜਾਂਦਾ ਸੀ ਜੀ, ਜਿਹਨੂੰ ਅੱਜ ਭਗਤ ਜੀ ਨੇ ਕਿਹਾ ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿਧੋਰਾ ਲੀ। ਹੁਣ ਉਹ ਥਾਲ ਲੈ ਕੇ ਚਲੀ ਜਾ ਰਹੀ। ਵਾਹਿਗੁਰੂ ਜੀ ਮੈਂ ਫਿਰ ਰਿਪੀਟ ਕਰਨ ਲੱਗਾ, ਆਪਾਂ ਇਸ ਸ਼ਬਦ ਦੇ ਅਰਥ ਕਰ ਰਹੇ ਹਾਂ, ਖੱਬੇ ਸੱਜੇ ਦੀ ਕੋਈ ਕਹਾਣੀ ਨਹੀਂ।
ਕਿਉਂਕਿ ਮੈਂ ਸਿੱਧੇ ਵੀ ਅਰਥ ਕਰਕੇ ਜਾ ਸਕਦਾ ਸਾਂ ਜੀ, ਨਾਰੀਅਲ ਨੂੰ ਸੰਧੂਰ ਲੱਗਾ, ਪਰ ਇਹਦਾ ਭਾਵ ਹੁਣ ਉਹ ਥਾਲੀ ਲੈ ਕੇ ਚੱਲ ਪਈ, ਚਿਖਾ ਚਿਣੀ ਹੋਈ ਹੈ, ਉਹ ਪਤੀ ਦੀ ਚਿਖਾ ਦੀ ਪਰਕਰਮਾ ਕਰਦੀ ਹੈ। ਉਹਨੂੰ ਪਹਿਲਾਂ ਮੱਥਾ ਟੇਕਦੀ ਹੈ, ਫਿਰ ਪਰਕਰਮਾ ਕਰਕੇ ਚਾਰ ਚਫੇਰੇ ਜਿਹੜੇ ਲੋਕ ਇਕੱਠੇ ਹੋਏ ਨੇ ਉਹਨਾਂ ਤੇ ਸੰਧੂਰ ਸੱਟਦੀ ਹੈ, ਸੰਧੂਰ ਸੱਟਦੀ ਹੈ, ਨਾਲ ਅਸੀਸਾਂ ਦਿੰਦੀ ਹੈ। ਫਿਰ ਪਿਆਰਿਓ, ਜਦੋਂ ਸੰਧੂਰ ਸੱਟਣ ਤੋਂ ਬਾਅਦ ਪਤੀ ਦੇ ਆਪਣੇ ਹੱਥ ਦੇ ਵਿੱਚ ਸੰਧੋਰਾ ਪਕੜਿਆ ਹੋਵੇ। ਮੈਂ ਤਾਂ ਕਿ ਇਹਦੇ ਅਰਥ ਇਹ ਨੇ ਭਗਤ ਸਾਹਿਬ ਹੋਵੇ, ਮੈਂ ਤਾਂ ਕਿ ਇਹਦੇ ਅਰਥ ਇਹ ਨੇ ਭਗਤ ਸਾਹਿਬ ਕਹਿ ਰਹੇ ਨੇ ਕਿ ਅਸੀਂ ਉਹ ਸੰਕਲਪ ਕੀਤਾ ਹੈ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਦੋਰਾ ਲੈਣ। ਹੁਣ ਥੋੜਾ ਜਿਹਾ ਆਓ ਅੱਗੇ, ਇੱਕ ਪੱਖ ਇਹਦਾ ਸੂਰਮਿਆਂ ਵਾਲਾ ਹੈ ਕਿ ਜਦੋਂ ਘਰੋਂ ਤੋਰੀ ਪਿਆ ਫਿਰ ਰਣ ਤੱਤੇ ਵਿੱਚੋਂ ਪਿੱਠ ਕਿਉਂ ਦਿਖਾਏਗਾ। ਦੂਜੇ ਮੈਂ ਇਹਦੇ ਜਿਹੜੇ ਗਹਿਰੇ ਅੰਤਰੀ ਜਿਹੜੇ ਗਹਿਰੇ ਅੰਤਰੀਵ ਅਰਥ ਨੇ ਉਹ ਇਹ ਨੇ, ਜਦੋਂ ਦ੍ਰਿੜ ਇਰਾਦਾ ਕਰ ਲਿਆ ਮੈਂ ਅਰਥ ਨੇ ਉਹ ਇਹ ਨੇ, ਜਦੋਂ ਦ੍ਰਿੜ ਇਰਾਦਾ ਕਰ ਲਿਆ ਮੈਂ ਭਗਤੀ ਕਰਨੀ ਹੈ, ਭਗਤੀ ਕਰਨੀ ਹੈ, ਮੈਂ ਸਿਮਰਨ ਕਰਨਾ ਹੈ, ਫਿਰ ਦੁਨੀਆ ਦੀ ਕੋਈ ਲੋਕ ਲਾਜ, ਦੁਨੀਆ ਦੀ ਕੋਈ ਤਾਕਤ, ਦੁਨੀਆ ਦੀ ਕੋਈ ਰੁਕਾਵਟ ਉਹਦੀ ਉਹ ਪਰਵਾਹ ਨਹੀਂ ਕਰਦਾ। ਉਹ ਕਹਿੰਦਾ ਹੁਣ ਸਤੀ ਦੇ ਸਾਹਮਣੇ ਕੋਈ ਵੀ ਆ ਜਾਏ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਭਗਤੀ ਕਰਨ ਵਾਲਾ ਸੰਧੋਰਾ ਪਕੜ ਕੇ ਦ੍ਰਿੜ ਸੰਕਲਪ ਕਰ ਲੈਂਦਾ ਹੈ, ਉਹਨੂੰ ਭਗਤੀ ਤੋਂ ਬਿਨਾਂ ਹੁਣ ਕਿਸੇ ਦੀ ਪਰਵਾਹ ਨਹੀਂ। ਮੈਂ ਆਪ ਨੂੰ ਥੋੜੀਆਂ ਜਿਹੀਆਂ ਉਦਾਹਰਨਾਂ ਦਿਆਂਗਾ, ਕਿਉਂਕਿ ਜਦੋਂ ਪਰਮਾਰਥ ਦੇ ਰਸਤੇ ਤੇ ਚੱਲਦੇ ਹਾਂ, ਸਮਾਜ ਆਪਣੇ ਆਪਣੇ ਢੰਗ ਨਾਲ ਚੱਲਦਾ ਹੈ। ਸਾਡਾ ਪੰਜਾਬੀ 'ਚ ਇੱਕ ਬੋਲ ਹੈ ਕਿ ਜਿੰਨੇ ਮੂੰਹ ਓਨੀਆਂ ਗੱਲਾਂ, ਜਿੰਨੇ ਮੂੰਹ ਨੇ ਓਨੀਆਂ ਬਾਤਾਂ ਹੁੰਦੀਆਂ ਨੇ। ਸਮਾਜ ਆਪਣੇ ਢੰਗ ਨਾਲ ਅਰਥ ਕਰਦਾ ਪਿਆ। ਥੋੜੇ ਜਿਹੇ ਅਸੀਂ ਪ੍ਰਮਾਣ ਲਾਂਗੇ। ਅੱਜ ਤੱਕ ਪਰਮੇਸ਼ਵਰ ਦੀ ਭਗਤੀ।